ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ। ਅੱਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪੰਦਰਾਂ ਸੌ ਤਰੇਹਠ ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਪਿਤਾ ਰਾਮਦਾਸ ਜੀ, ਮਾਤਾ ਭਾਨੀ ਦੀ ਕੁੱਖੋਂ ਅਵਤਾਰ ਧਾਰਿਆ ਹੈ। ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ।
ਜੀ, ਅਹ ਕੀ ਕਹਿਣਾ ਚਾਹੋਗੇ ਇਸ ਮੌਕੇ, ਜਿਵੇਂ ਸੰਗਤਾਂ ਅੱਜ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਵੀ ਕਰ ਰਹੀਆਂ ਨੇ ਔਰ ਅ, ਅ- ਆਪਣੇ ਘਰਾਂ ਦੀ ਅ, ਜਿਹੜੀ ਕਿ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਜਾ ਰਹੀ ਹੈ?
ਇਹ ਉਹ ਸਥਾਨ ਹੈ, ਡਿਠੇ ਸਭੇ ਥਾਵ ਨਹੀਂ ਤੁਝ ਜਿਹਾ। ਇਹ ਹਰਮੰਦਰ ਸਾਹਿਬ ਦੀ ਉਸਾਰੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਰਾਈ ਹੈ। ਇਹਦੇ ਚਾਰ ਦਰਵਾਜ਼ੇ ਰੱਖੇ ਗਏ ਹਨ। ਚਾਰ ਦਰਵਾਜ਼ਾ ਮਤਲਬ ਇਹ ਹੈ ਕੋਈ ਜਾਤ ਬਰਾਦਰੀ ਵੀ ਇੱਥੇ ਆ ਸਕਦੀ ਹੈ। ਜਾਂ ਆਉਣ ਲਈ ਚਾਰ ਦਰਵਾਜ਼ੇ ਹੈ, ਪਰ ਜਾਣ ਲਈ ਇੱਕੋ ਰਸਤਾ ਵਾ। ਮਤਲਬ ਪਰਮਾਤਮਾ ਨੂੰ ਪਾਉਣਾ ਮੈਂ ਕੋਈ ਵੀ ਧਰਮ ਆ ਕੇ ਇਹਨੂੰ ਪਰਮਾਤਮਾ ਜਿਹੜਾ ਹੈਗਾ ਇਹ ਰ- ਇੱਕੋ ਰਸਤੇ ਜਾਣਾ ਪੈਣਾ ਸਾਰਿਆਂ ਨੂੰ। ਇਹ ਉਹਨਾਂ ਨੇ ਉਪਦੇਸ਼ ਦਿੱਤਾ ਹੈ। ਇਹ ਅੰਮ੍ਰਿਤਸਰ ਸਰੋ ਅੰਮ੍ਰਿਤ ਸਰੋਵਰ ਦੀ ਉਹਨਾਂ ਨੇ ਉਸਾਰੀ ਕਰਾਈ। ਅੰਮ੍ਰਿਤਸਰ ਜਿਹਦਾ ਜੋ ਜਿੱਥੇ ਤੁਸੀਂ ਅੱਜ ਆਏ ਹੋ, ਜੋ ਨਕਸ਼ਾ ਦੇਖ ਰਹੇ ਹੋ, ਇਹ ਗੁਰੂ ਅਰਜਨ ਦੇਵ ਜੀ ਦਾ ਦਿੱਤਾ ਹੋਇਆ ਹੈ। ਅੱਜ ਦਾ ਉਹਨਾਂ ਨੇ ਉਹਨਾਂ ਨੂੰ ਬਾਣੀ ਕੇ ਬੋਹਤਾ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਕਿਹਾ ਜਾਂਦਾ ਹੈ। ਉਹਨਾਂ ਅੰਦਰ ਬੜੀ ਆਗਿਆਕਾਰੀ ਪੁੱਤਰ ਸੀਗੇ ਤੇ ਜਿਹੜੇ ਪ- ਪਿਤਾ ਜੀ ਜੋ ਵੀ ਉਹਨਾਂ ਨੂੰ ਹੁਕਮ ਦਿੰਦੇ ਸੀਗੇ, ਉਹ ਸਿਰ ਮੱਥੇ ਪ੍ਰਵਾਨ ਕਰਦੇ ਸੀ। ਉਹਨਾਂ ਨੇ ਸਾਰੀ ਲੁਕਾਈ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਕੇ ਉਹਨਾਂ ਨੂੰ ਇਹ ਕਿਹਾ ਹੈ ਕਿ ਤੁਸੀਂ ਇਹਦੇ ਲੜ ਲੱਗੋ, ਪਰਮਾਤਮਾ ਦੀ ਪ੍ਰਾਪਤੀ ਜਿਹੜੀ ਹੈਗੀ ਹੈ ਉਹ ਤੁਹਾਨੂੰ ਹੋਏਗੀ। ਇਸ ਲਈ ਅੱਜ ਦਾ ਦਿਨ ਜਿਹੜਾ ਹੈਗਾ ਗੁਰੂ ਅਰਜਨ ਦੇਵ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ। ਸਮੂਹ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਹਨ। ਉਹ ਕਹਿੰਦੇ ਜੇ ਆਉਣਾ ਹੈ, ਜਦੋਂ ਆਪਾਂ ਹਰਿਮੰਦਰ ਸਾਹਿਬ ਪੈਰ ਧੋ ਕੇ ਅੰਦਰ ਜਾਂਦੇ ਹਾਂ ਤਾਂ ਪੌੜੀਆਂ ਉਤਰ ਕੇ ਜਾਂਦੇ ਹਾਂ। ਪੌੜੀਆਂ ਉਤਰਨ ਦਾ ਮਤਲਬ ਇਹ ਹੈ ਆਪਣਾ ਮਨ ਨੀਵਾਂ ਕਰਕੇ ਆਓ। ਜਦੋਂ ਤੁਸੀਂ ਮਨ ਨੀਵਾਂ ਕਰਕੇ ਆਓਗੇ, ਬਰਕਤਾਂ ਤੁਹਾਡੇ ਨਾਲ ਹੋਣਗੀਆਂ। ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਰਹੀਆਂ ਹਨ ਅਤੇ ਗੁਰੂ ਅਰਜਨ ਦੇਵ ਜੀ ਦੀ ਪ੍ਰਕਾਸ਼ ਪੁਰਬ ਦੀਆਂ ਸੰਗਤਾਂ ਜਿਹੜੀਆਂ ਮਨਾ ਰਹੀਆਂ ਹਨ।
ਬਾਬਾ ਜੀ, ਮੇਰਾ ਨਾਮ ਸੁਖਵਿੰਦਰ ਸਿੰਘ। ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੋਂ ਆਏ ਹੋ?
ਅਸੀਂ ਭਾਈ ਚੰਡੀਗੜ੍ਹ ਤੋਂ ਆਏ ਜੀ, ਜ਼ੀਰਕਪੁਰ ਸ਼ਹਿਰ ਪੈਂਦਾ ਜੀ।
ਕੀ ਕਹਿਣਾ ਚਾਹੋਗੇ, ਅੱਜ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਪ੍ਰਕਾਸ਼ ਪੁਰਬ ਵੀ ਔਰ ਸੰਗਤਾਂ ਵੀ ਨਤਮਸਤਕ, ਤੁਸੀਂ ਵੀ ਨਤਮਸਤਕ।
ਹਾਂਜੀ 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 ਇਹ ਸਾਡਾ ਪਹਿਲਾਂ ਇੱਥੋਂ ਫਾਦਰ, ਮੰਮੀ ਔਰ ਪਾਪਾ ਜੀ ਇੱਥੋਂ ਹੀ ਪਾਕਿਸਤਾਨ ਜਥਾ ਗਿਆ ਸੀਗਾ, ਉਹਦੇ 'ਚ ਗਏ ਸੀਗੇ ਅਤੇ ਕੱਲ੍ਹ ਉਹਨਾਂ ਦੀ ਵਾਪਸੀ ਹੋਈ ਹੈ ਜੀ। ਅਤੇ ਅੱਜ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਵੀ ਸੰਗਤ ਲੈ ਕੇ, ਪੂਰੇ ਪਰਿਵਾਰ, ਤਿੰਨ ਚਾਰ ਪਰਿਵਾਰ ਲੈ ਕੇ ਇੱਥੇ ਅੱਜ ਪਹੁੰਚੇ ਆ ਜੀ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪ੍ਰਕਾਸ਼ ਪੁਰਬ ਪੰਜਵੀਂ ਪਾਤਸ਼ਾਹੀ ਦਾ ਹੈ ਜੀ। ਠੀਕ ਹੈ, ਬਹੁਤ ਆਨੰਦ ਆ ਰਿਹਾ ਜੀ। ਬੱਚੇ ਪੂਰਾ ਸੁੱਖ ਲੈ ਰਹੇ, ਮਤਲਬ ਇੱਕ ਇਹਨਾਂ ਨੂੰ ਸੁੱਖ ਸ਼ਾਂਤੀ ਵਾਸਤੇ ਅਸੀਂ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਹਰ ਪੰਦਰਾਂ ਦਿਨ ਜਾਂ ਇੱਕ ਮਹੀਨੇ ਬਾਅਦ ਸਾਨੂੰ ਇੱਥੇ ਨਤਮਸਤਕ ਹੋਣ ਦਾ ਮੌਕਾ ਜ਼ਰੂਰ ਦੇਣ ਜੀ। ਵੀ ਇੰਨਾ ਕੁ ਆਨੰਦ ਮਿਲਦਾ ਇੱਥੇ ਆ ਕੇ ਵੀ ਸਾਰਾ ਕੁਛ ਆਪਣਾ ਪਿੱਛੇ ਦਾ ਜੋ ਕਾਰੋਬਾਰ ਸਿਸਟਮ ਸਾਰਾ ਭੁੱਲ ਜਾਈਦਾ ਅਤੇ ਇੱਥੇ ਜੋਗੇ ਹੀ ਵੀ ਉਹਨਾਂ ਦੇ ਚਰਨਾਂ ਵਿੱਚ ਹੀ ਬਸ ਵੀ ਜੁੜੇ ਰਹਿਣ ਦਾ ਉਹ ਮਿਲਦਾ ਸਾਨੂੰ।
ਕੀ ਲੱਗਦਾ ਕਿ ਬੱਚੇ ਨੂੰ ਇਤਿਹਾਸ ਨਾਲ ਜਾ- ਜੋੜਨਾ ਜ਼ਰੂਰੀ ਹੈ?
ਬਾਬਾ ਜੀ, ਜ਼ਰੂਰੀ ਹੈ ਜੀ। ਜੇ ਆਪਣੀ ਜੜ੍ਹ ਮਜ਼ਬੂਤ ਰੱਖਣੀ ਹੈ ਜੀ, ਤਾਂ ਆਪਾਂ ਨੂੰ ਆਪਣੇ ਇਤਿਹਾਸ ਨਾਲ ਬੱਚਿਆਂ ਨੂੰ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ। ਆਪਣੇ ਪਿਛੋਕੜ ਨਾਲ, ਆਪਣੇ ਜੋ ਇਤਿਹਾਸ, ਸਿੱਖ ਇਤਿਹਾਸ ਹੈ ਜੀ, ਜੋ ਉਹਨਾਂ ਨਾਲ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ।
ਠੀਕ ਠੀਕ।
ਮੇਰਾ ਨਾਮ ਹਰਲੀਨ ਕੌਰ ਹੈ।
ਕਿੱਥੋਂ ਆਏ ਹੋ?
ਮੈਂ ਜ਼ੀਰਕਪੁਰ ਤੋਂ ਆਈ ਹਾਂ।
ਅੱਜ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਪ੍ਰਕਾਸ਼ ਪੁਰਬ ਹੈ, ਕੀ ਕਹਿਣਾ ਚਾਹੋਗੇ, ਤੁਸੀਂ ਨਤਮਸਤਕ ਹੋਏ ਹੋ, ਕਿਵੇਂ ਦਾ ਲੱਗਿਆ, ਮਨ ਨੂੰ ਕਿੰਨਾ ਸਕੂਨ ਮਿਲਿਆ?
ਹਾਂਜੀ। ਮਨ ਨੂੰ ਬਹੁਤ ਸਕੂਨ ਮਿਲਦਾ ਹੈ ਜੀ ਉਰੇ ਆ ਕੇ, ਮਤਲਬ ਬਹੁਤ ਚੰਗਾ ਲੱਗਦਾ ਹੈ ਜਦੋਂ ਉਰੇ ਦਰਬਾਰ ਸਾਹਿਬ ਆਉਂਦੇ ਹੈ ਅਤੇ ਦਰਸ਼ਨ ਕਰਦੇ ਹੈ ਤਾਂ ਬਹੁਤ ਚੰਗਾ ਲੱਗਦਾ।
ਜੀ। ਤੇ ਅੰਦਰ ਤੁਸੀਂ ਗਏ ਸੀ, ਜਿਵੇਂ ਕਿ ਲੰਗਰ ਹਾਲ ਦੇ ਵਿੱਚ ਸੇਵਾ ਕੀਤੀ ਹੈ ਇਹਨਾਂ
ਹਾਂਜੀ, ਮਤਲਬ ਥੋੜ੍ਹੀ ਬਹੁਤੀ ਸੇਵਾ ਕਰਾਈ ਸੀਗੀ, ਹਾਂਜੀ।
ਕਿੰਨਾ ਕੁ ਸਕੂਨ ਮਿਲਦਾ ਜਦੋਂ ਅੰਦਰ ਜਾਂਦੇ ਕਿ ਮਨ ਨੂੰ ਕਿਵੇਂ ਦਾ ਅਹਿਸਾਸ ਹੁੰਦਾ?
ਮਨ ਨੂੰ ਐਵੇਂ ਐਵੇਂ ਲੱਗਦਾ ਜਿਵੇਂ ਤੁਸੀਂ ਸ਼ਹਿਰੋਂ ਤੋਂ ਸਾਰੇ ਪਾਸੇ ਤੋਂ ਛੱਡ ਕੇ ਰੱਬ ਦੇ ਕੋਲ, ਮਤਲਬ ਉਹਨਾਂ ਦੇ ਲਾਈਕ ਕੋਲ ਆ ਗਏ ਹੋ, ਗੱਲ ਕਰ ਰਹੇ ਹੋ ਉਹਨਾਂ ਨਾਲ।